ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣੇ ਪਰਿਵਾਰ ਸਮੇਤ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਨਤਮਸਤਕ ਹੋਏ ਜਿੱਥੇ ਮਾਤਾ ਗੁਜਰੀ ਜੀ ਅਤੇ ਛੋਟੇ ਸਹਿਬਜ਼ਾਦਿਆਂ ਬਾਬਾ ਜ਼ੁਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦੀ ਸ਼ਹਾਦਤ ਨੂੰ ਸਮਰਪਿਤ ਸ਼ਹੀਦੀ ਜੋੜ ਮੇਲ ਮਨਾਇਆ ਜਾ ਰਿਹਾ ਸੀ ਪਵਿੱਤਰ ਅਸਥਾਨ ਉੱਤੇ ਮੱਥਾ ਟੇਕਣ ਤੋਂ ਬਾਅਦ ਉਨ੍ਹਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਹ ਧਰਤੀ ਸਿਰਫ ਸਿੱਖਾਂ ਲਈ ਹੀ ਨਹੀਂ ਸਗੋਂ ਪੂਰੀ ਮਨੁੱਖਤਾ ਲਈ ਪ੍ਰੇਰਨਾ ਦਾ ਸਰੋਤ ਹੈ ਮੁੱਖ ਮੰਤਰੀ ਨੇ ਜ਼ੋਰ ਦਿੱਤਾ ਕਿ ਸਹਿਬਜ਼ਾਦਿਆਂ ਨੇ ਬਾਲ ਉਮਰ ਵਿੱਚ ਹੀ ਸਰਹੰਦ ਦੇ ਮੁਗਲ ਹਾਕਮ ਦੀ ਤਕੈਸ਼ਾਹੀ ਦੇ ਵਿਰੁੱਧ ਨਿਰਪੈਤਾ ਅਤੇ ਬਹਾਦਰੀ ਦਾ ਪ੍ਰਤੀਕ ਬਣ ਕੇ ਸ਼ਹੀਦੀ ਪ੍ਰਾਪਤ ਕੀਤੀ। ਉਨ੍ਹਾਂ ਕਿਹਾ ਕਿ ਮਾਤਾ ਗੁਜਰੀ ਜੀ ਅਤੇ ਸਹਿਬਜ਼ਾਦਿਆਂ ਦੀ ਕੁਰਬਾਨੀ ਪੰਜਾਬੀਆਂ ਨੂੰ ਸਦੀਆਂ ਤੋਂ ਜ਼ੁਲਮ ਅਤੇ ਬੇਇਨਸਾਫੀ ਦੇ ਖਿਲਾਫ ਖੜਨ ਲਈ ਪ੍ਰੇਰਿਤ ਕਰਦੀ ਆ ਰਹੀ ਹੈ। ਭਗਵੰਤ ਮਾਨ ਨੇ ਦਸਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੀ ਸਿੱਖਿਆ ਨੂੰ ਮਨੁੱਖਤਾ ਦੀ ਖਾਤਰ ਲੜਨ ਦੀ ਅਮਰ ਪ੍ਰੇਰਣਾ ਕਰਾਰ ਦਿੱਤਾ। ਸ਼੍ਰੀ ਫਤਿਹਗੁਰ ਸਾਹਿਬ ਦੇਖੇ ਜੋ ਛੋਟੇ ਸਾਬ ਜਦਾਂ ਦੀ ਲਾਸਾਨੀ ਕੁਰਬਾਨੀ ਉਹ ਨਤਮਸਤਕ ਹੋਣ ਲਈ ਪੂਰੀ ਦੁਨੀਆ ਚੋਂ ਸੰਗਤ ਆਉਂਦੀ ਹੈ ਤੇ ਇਸ ਕੁਰਬਾਨੀ ਦੀ ਕਿਤੇ ਮਿਸਾਲ ਨਹੀਂ ਮਿਲਦੀ ਦੁਨੀਆ 'ਚ ਤੇ ਲੋਕ ਨਤਮਸਤਕ ਹੋਣ ਆਉਂਦੇ ਨੇ ਛੋਟੇ ਸਾਹਿਬ ਜਦਿਆਂ ਇੱਥੇ ਜੱਸੀ ਵੀ ਪਰਿਵਾਰ ਸਮੇਤ ਅੱਜ ਇੱਥੇ ਮਾਤਾ ਦੇਖਣ ਆਏ ਆਂ ਅਰ ਸਾਢੇ 350 ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਵੀ ਇਸੇ ਸਾਲ ਹੀ ਮਨਾਇਆ ਜਾ ਰਿਹਾ ਹੈ ਹਮੇਦ ਸ਼ਹੀਦੀਪੁਰ ਪੋਚਰਾਂ ਦੇ ਦਾਨੀਆਂ ਦੀ ਪੋਚਿਆਂ ਦੇ ਦਾਨੀਆਂ ਦੀ ਕੁਰਬਾਨੀ ਜਿਹੜੀ ਹੈ ਉਹਨੂੰ ਯਾਦ ਰੱਖਣਾ ਅਗਲੀਆਂ ਪੀੜ੍ਹੀਆਂ ਤੱਕ ਉਹਨੂੰ ਪਹੁੰਚਾਉਣਾ ਸਾਡਾ ਫਰਜ਼ ਹੈ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਇਹ ਯਾਦ ਰੱਖ ਸਕਣ ਉਹਨੂੰ ਅਹਿਸਾਸ ਹੋਵੇ ਕਿ ਇਸ ਤਰ੍ਹਾਂ ਦੀਆਂ ਕੁਰਬਾਨੀਆਂ ਕਰਕੇ ਸਾਡੇ ਧਰਮ ਦੀ ਰੱਖਿਆ ਕੀਤੀ ਗਈ ਹੈ ਸਾਡੇ ਕੀ ਕੀ ਕਸ਼ਟ ਚੱਲੇ ਨੇ ਇੰਨਾ ਠੰਡਾ ਚ ਸਾਡੇ ਬੱਚਿਆਂ ਨੇ ਬੁਰਸਾ ਦੇ ਸਾਹਿਬਜ਼ਾਦਿਆਂ ਨੇ ਮਾਤਾ ਗੁਦਰਕੌਰ ਜੀ ਨੇ ਜੋ ਇੱਕ ਬਹੁਤ ਵੱਡਾ ਇਤਿਹਾਸ ਹੈ ਜਿਹਨੂੰ ਇਹ ਜਾਣਣਾ ਯਾਦ ਰੱਖਣਾ ਤੇ ਅੱਗੇ ਤੱਕ ਪਹੁੰਚਾਉਣਾ ਸਾਡਾ ਸਾਰਿਆਂ ਦਾ ਫਰਜ਼ ਬਣ ਜਾਂਦਾ ਹੈ। ਬਾਕੀ ਜਿ सेवा ਪੰਜਾਬ ਤੇ ਲੋਕਾਂ ਨੇ ਲਾਈ ਹੈ ਉਹਨੂੰ ਨਿਭਾਰੇ ਆ ਜੋ ਸਾਡਾ ਫਰਜ਼ ਬਣਦਾ ਪਰ ਲੋਕਾਂ ਦੇ ਸੰਗਤ ਨੂੰਿਤ ਵਾਸਤੇ ਪ੍ਰਬੰਧ ਕਰਨੇ ਸੁਰੱਖਿਆ ਦੇ ਜਾਂ ਫਿਰ ਕੀ ਸੇਤ ਸਭਾਵਾਂ ਦੇ ਐਮਰਜੈਂਸੀ ਦੇ ਜਾਂ ਉਹਨਾਂ ਦੇ ਆਉਣ ਜਾਣ ਚ ਕੋਈ ਉਹਨਾਂ ਨੂੰ ਹਤਮਸਤ ਕੋਉਣ ਕਿਤੇ ਕੋਈ ਮੁਸ਼ਕਲ ਨਾ ਆਵੇ ਈ ਰਿਕਸ਼ੇ ਸ਼ਟਲ ਬੱਸਾਂ ਔਰ ਸਮੂਥਲੀ ਪਾਰਕਿੰਗ ਵਗੈਰਾ ਸਾਰੀ ਜਿਹੜੀ ਹੈ ਜਿਹੜੇ ਬਾਹਰਲੇ ਪ੍ਰਬੰਧ ਨੇ ਉਹਦੇ ਵਾਸਤੇ ਅਸੀਂ ਆਪਣੇ ਵੱਲੋਂ ਸੱਤੋਂ ਟੈਸਟ ਕੀਤਾ ਅੜਦਵਾੜੀ ਦੀ ਪੁਲਿਸ ਵੀ ਅੜਦਵਾੜੀ ਤੋਂ ਪ੍ਰਸ਼ਾਸਨ ਜਿਹੜਾ ਜਿਹੜੇ ਅਫਸਰ ਨੇ ਉਹਨਾਂ ਦੀ ਡਿਊਟੀ ਜਗ੍ਹਾ-ਜਗ੍ਹਾ ਤੇ ਲਾਈ ਹੋਈ ਹੈ ਤਾਂ ਕਿ ਪਾਰਟੀ ਦੇ ਖਾਸ ਚੰਦਨ ਜਿਹੜੇ ਸਭਾ ਦੇ ਜਿਹੜੇ ਚੰਦਨ ਖਾਸ ਹੁੰਦੇ ਨੇ ਉਹ 50 ਲੱਖ ਤੋਂ ਕਰੀਬ ਸੰਗਤ ਜਿਹੜੀ ਇੱਥੇ ਆ ਕੇ ਦਰਸ਼ਨ ਕਰਦੀ ਤੇ ਇੰਨੀ ਭਾਰੀ ਗਿਣਤੀ ਜਿਹੜੀ ਸ਼ਰਦਾ आना और उन्हों कोई दिक्कत ना आए एक उन्होंने सहूलत प्रदान करना फर्ज साज्डल जी असि इस तो पहले बहुत चिर तो लंबी चली आ रही मांग सी सिख संगत की खास तौर पर कि श्री अनदुर साहब तीनों तख्त जड़े ने पंजाब मौजूद ने ਸ਼੍ਰੀ ਦਮਤਨ ਸਿੰਘ ਸਾਹਿਬ ਤੇ ਸ਼੍ਰੀ ਕਲਤਕ ਸਾਹਿਬ ਉਹਨਾਂ ਨੇ ਪੋਲੀਸਿਟੀ ਪਵਿੱਤਰ ਸ਼ਹਿਰ ਦਾ ਦਰਜਾ ਜਿਹੜਾ ਦਿੱਤਾ ਜਾਵੇ ਗੱਲਾਂ ਕਈ ਵਾਰੀ ਉਠੀਆਂ ਸੀਗੇ ਪਰ ਅਮਲੀ ਰੂਪ ਨਹੀਂ ਪਹੁੰਚਾਇਆ ਗਿਆ ਸੀ ਜੋ ਨੋਟੀਫਿਕੇਸ਼ਨ ਵੀ ਜਾਰੀ ਹੋ ਗਿਆ ਤੇ ਅਮਲੀ ਰੂਪ ਦੇ ਤੇ ਜਿਹੜਾ ਉਹ ਪਹੁੰਚਿਆ ਜਾਣ ਲੱਗਿਆ ਤੇ ਉਹਨਾਂ ਸ਼ਹਿਰਾਂ ਦੀ ਸੁੰਦਰਤਾ ਲਈ ਉਹਨਾਂ ਸ਼ਹਿਰਾਂ ਦੇ ਵਿਕਾਸ ਲਈ ਕੋਈ ਕਿਸੇ ਕਿਸਮ ਦੀ ਕਮੀ ਕਜਾਨਨੇ ਵਾਲੇ ਪਾਸੇ ਜਾਂ ਕੋਈ ਨਹੀਂ ਰੱਖੀ ਜਾਊਗੀ ਤੇ ਸਿੱਖ ਸੰਗਤ ਦੀਆਂ ਭਾਵਨਾਵਾਂ ਦਾ ਸਤਿਕਾਰ ਕਰਨ ਦਾ ਪ੍ਰਮਾਤਮਾ ਨੇ ਸਾਨੂੰ ਮੌਕਾ ਦਿੱਤਾ ਬਖਸ਼ਿਸ਼ ਕੀਤੀ ਆ ਸਮਤ ਬਖਸ਼ੀ ਆ ਸਾਨੂੰ ਦਲ ਬਖਸ਼ਿਆ ਉਹਦੇ ਲਈ ਅਸੀਂ ਬਾਈਕੂ ਦੇ ਸ਼ੁਕਰ ਗੁਜ਼ਾਰੀ ਜਦੋਂ ਵੀ ਇਸ ਧਰਤੀ ਲਈ ਤਾਂ ਕੋਈ ਮੰਗ ਬੱਤਰ ਦੀ ਲੋੜ ਨਹੀਂ ਜੀ ਇੱਥੇ ਤੱਕ ਕੁਰਬਾਨੀਆਂ ਹੋਈਆਂ ਇੱਥੇ ਤਾਂ ਮੰਗਲ ਆਉਂਦੇ ਲੋਕ ਸੋ ਅਸੀਂ ਵੀ ਉਹਨਾਂ ਚੋਂ ਇੱਕ ਆ ਸੋ ਕਿਸੇ ਵੀ ਕਿਸਮ ਦਾ ਫਤੇਗੜ ਸਾਹਿਬ ਦੀ ਸੁੰਦਰਤਾ ਫਤੇਗੜ ਸਾਹਿਬ ਦੀ ਇਹ ਗੁਰੂ ਵਾਸਤੇ ਨੂੰ ਸੰਭਾਲਣ ਲਈ ਜਾਂ ਸੜਕਾਂ ਦਾ ਜਿਵੇਂ ਪ੍ਰਬੰਧਕੀ ਕਾਫੀ ਜ਼ਿਆਦਾ ਕੀਤਾ ਹੈ ਤੇ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਕੋਈ ਸੰਗਤ ਨੂੰ ਬਦਲ ਨਹੀਂ ਬਦਲਣਾ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਪ੍ਰਬੰਧ ਜਿਹੜੇ ਨੇ ਸਬੂਤਲੀ ਚੱਲਣ ਉਹਦੇ ਵਾਸਤੇ ਹਮੇਸ਼ਾ ਹਾਜ਼ਰ ਰਹੇ ਕੁਝ ਨਹੀਂ ਸਰ ਉਹਨੇ ਮੈਂ ਤੁਹਾਨੂੰ ਕਹਿ ਕੇ ਇਸ ਵਾਸਤੇ ਕੋਈ ਮੰਗ ਬਤਲ ਜਾਂ ਕੋਈ ਕਿਸੇ ਸਵਾਲ ਦੀ ਲੋੜ ਨਹੀਂ ਇਹ ਤਾਂ ਸਾਡਾ ਵੈਸੀ ਮਰਜ਼ ਬੰਦਾ ਕਿ ਉਹਨਾਂ ਦੀਆਂ ਜਿਹੜੀਆਂ ਉਹਨਾਂ ਦਾ ਜਿਹੜਾ ਧਰਤੀ ਹੈ ਉਹਨਾਂ ਉਹਨਾਂ ਨੇ ਜੋ ਕੁਰਬਾਨੀਆਂ ਦਿੱਤੀਆਂ ਨੇ ਉਹ ਸਾਡ ਰੈਂਦੀ ਦੁਨੀਆ ਤੱਕ ਰੋਣ ਗਿਆ ਜੀ ਤੇ ਉਹਨਾਂ ਦੇ ਨਾਂ ਤੇ ਕੁਝ ਕਰ ਦਿੱਤਾ ਇਹ ਜਿਹੜਾ ਜਿਹਨੇ ਕੀਤਾ ਉਹਦੇ ਭਾਗ ਵੱਟੇ ਹੋ ਜਾਂਦੇ ਜੀ ਉਹ ਤਾਂ ਬਹੁਤ ਵੱਡੀਆਂ ਸ਼ਕਤੀਆਂ ਬਹੁਤ ਵੱਡੇ ਸ਼ਹੀਦ ਨੇ ਸਾਡੇ ਜਿਨ੍ਹਾਂ ਨੇ ਸਾਡੇ ਦੇਸ਼ ਕੌਮ ਦੀ ਰੱਖਿਆ ਲਈ ਪੈਗਾਮ ਕਿਤੇ ਨਹੀਂ ਉਹਨਾਂ ਦਾ ਕੋਈ ਕਿਸੇ ਕਰੰਸੀ ਚ ਕੋਈ ਮੁੱਲ ਨਹੀਂ ਪਾਇਆ ਜਾ ਸਕਦਾ ਪਰ ਸਰ ਸਰਪਠਾਈ ਪਰ ਕਿ ਜੋ ਐਸਆਈਟੀ ਭਾਈ ਆ ਫਿਰ ਚਾਰਜ ਕਰ ਰਹੀ ਆ ਉਹ ਲੈ ਕੇ ਐਜਿਪਟ ਦੇ ਭੁਗਤਾਨ ਧਾਮੀ ਤੇ ਸਵਾਲ ਖੜੇ ਕਰਦੇ ਆ ਉਹ ਕਹਿੰਦੇ ਕਿ ਜੇ ਹੋਈਆਂ ਜਾਂ ਤਾਂ ਇਹ ਹੋਈਆਂ ਨੇ ਉਹ ਪੂਰੀ ਕਾਇਦੇ ਦੱਸ ਤੇ ਦੂਸਰਾ ਕਹਿੰਦੇ ਮੇਰੇ ਖਿਆਲ ਚਾਚੇ ਆ ਪੈਂਹੀ ਗੱਲ ਕਿਉਂਕਿ ਨਾ ਕਰੀਏ ਤਾਂ ਚੰਗਾ ਹੈ ਕਿਉਂਕਿ ਇਹ ਬਾਸ ਦਾ ਵਿਸ਼ਾ ਹੈ ਬਹੁਤ ਸਾਰੀਆਂ ਸਿੱਖ ਸੰਗਤਾਂ ਦੇ ਭਾਵਨਾਵਾਂ ਜੁੜੀਆਂ ਹੋਈਆਂ ਨੇ ਦੇ ਨਾਲ ਤੇ ਸਭਾ ਜਿਹੜੀ ਹੈ ਇਹਨੂੰ ਸਮਾਪਤੀ ਤੋਂ ਬਾਅਦ ਅਸੀਂ ਤੁਹਾਡੇ ਇਹਨਾਂ ਸਵਾਲਾਂ ਦੇ ਜਵਾਬ ਦੇ ਦਾਂਗੇ ਪਰ ਇਹ ਕੰਮ ਜਿਹੜਾ ਪੁਲਿਸ ਦਾ ਕਾਨੂੰਨ ਦਾ ਕਾਨੂੰਨ ਦੇ ਮੁਤਾਬਕ ਜਾਂਚ ਹੋਊਗੀ ਕੋਈ ਇਦਾਂ ਦਾ ਇਹਦੇ ਵਿੱਚ ਕਿਸੇ ਦਾ ਕੱਟ ਪਾਤੀ ਰਵਈਆ ਜਾਂ ਕੋਈ ਵੀਰਪਾਲ ਦੇ ਬਸੂਖਾ ਕੇ ਹੋਰ ਕਿਸੇ ਮਾਰਕਸਿਕਾ ਸਬੰਧੀ ਬੁਨਣ ਗਿਆ ਸੀਗਾ ਉਹ ਨਹੀਂ ਕੋਈ ਜੀ ਕੀ ਕੀ ਦੱਸਾਂ ਇਹ ਚਮ ਉਹਨਾਂ ਨੇ ਵੀਰਪਾਲ ਦੇ ਨਾਮ ਜਦੋਂ ਰੱਖਿਆ ਤਾਂ ਉਹਨਾਂ ਨੇ ਪੁੱਛਿਆ ਸੀਗਾ ਉਹਨਾਂ ਨੇ ਕੱਲ ਜਾਰੀ ਵੀ ਕਰਤਾ ਹ ਕਿ ਉਹੀ ਉਹੀ ਜਿਹੜਾ ਸ੍ਰੀ ਅਕਾਲ ਬੰਦ ਦੇ ਸੀਨੀਅਰ ਲੀਡਰ ਨੇ ਜਿਹੜੇ ਅੱਜ ਵਿਰੋਧ ਕਰਦੇ ਨੇ ਉਹੀ ਇਹ ਕਹਿੰਦੇ ਸੀਗੇ ਕਿ ਹਾਂ ਵੀਰ ਵਾਲਟਰ ਦੇ ਤੌਰ ਤੇ ਮਨਾਇਆ ਜਾਣਾ ਚਾਹੀਦਾ ਹੈ ਇਹ ਬਹੁਤ ਵੱਡੀ ਗੱਲ ਹੈ ਇਹ ਬਹੁਤ ਵੱਡਾ ਬਲੀਦਾਨ ਹੈ ਇਸ ਬਲੀਦਾਨ ਨੂੰ ਨਮਸਤਕ ਹੋਣਾ ਚਾਹੀਦਾ ਹੈ ਉਹਨਾਂ ਦੇ ਟਵੀਟ ਪਏ ਨੇ ਜੀ ਉਹਨਾਂ ਤਰੀਕਾਂ ਦੇ 2019 ਦੇ ਸੋ ਸ਼ਾਇਦ ਤਾਂ ਫਿਰ ਆਪ ਨੇ ਬਿਆਨ ਦੇ ਕੇ ਯਾਦ ਰੱਖਦੇ ਹੋਣੇ ਜਾਂ ਫਿਰ ਉਹਨੂੰ ਧਰਮ ਨਾਲ ਜਾਂ ਵਿਰਸੇ ਨਾਲ ਕੋ ਲੈਣ ਦੀ ਨਹੀਂ ਸੋ ਕੁਰਬਾਨੀਆਂ ਐਡੀਆਂ ਵੱਡੀਆਂ ਨੇ ਕਿ ਇਹਨਾਂ ਨੂੰ ਤਾਂ ਕਿਸੇ ਮੈਨੂੰ ਸ਼ਬਦਾਂ ਚ ਵੀ ਜੇ ساری ਦੁਨੀਆ ਤੇ ਮੌਜੂਦ ਕਰਖਤਾ ਨੂੰ ਕਲਮ ਬਣਾ ਲਈਏ ساری ਧਰਤੀ ਤੇ ਮੌਜੂਦ ਸਾਗਰ ਜਿਹੜੇ ਨੇ ਉਹਨਾਂ ਦੀ ਉਹਨਾਂ ਦੇ ਪਾਣੀ ਨੂੰ ਸਿਆਹੀ ਬਣਾ ਲਈਏ ਤੇ ਧਰਤੀ ਨੂੰ ਸਲੇਟ ਬਣਾ ਲਈਏ ਤਾਂ ਵੀ ਨਹੀਂ ਲਿਖੇ ਜਾਣੀ ਉਹਨਾਂ ਕੁਰਬਾਨੀਆਂ ਦੇ ਜਿਹੜੇ ਅਰਥ ਨੇ ਉਹਨਾਂ ਦੇ ਲਿਖੇ ਨਹੀਂ ਜਾਣੇ ਇੱਥੇ ਛੋਟੇ ਮੁੱਡੇ ਗੱਲ ਮਾ ਤਾਂ ਜਿਹੜੀਆਂ ਨੇ ਉਹਨਾਂ ਦੀ ਨਿਪਾ ਟੁੱਟ ਜਾਂਦੀਆਂ ਨੇ ਲਿਖਣ ਵੇਲੇ ਸੋ ਐਟੀਵਿਟੀ ਕੁਰਬਾਨੀ ਨੂੰ ਲਿਖਣਾ ਜਾਂ ਧਿਆਨ ਕਰਨਾ ਬੜਾ ਆਮ ਬੰਦੇ ਦੀ ਬਸਤੀ ਗੱਲ ਹੈ ਨਹੀਂ ਸੋ ਅਸੀਂ ਤਾਂ ਆਮ ਬੰਦੇ ਆ ਜੀ ਹੋਣੇ ਆ ਤੇ ਬੱਕੀ ਲਤਮਸਤ ਕੋਣ ਆਂਆਂ ਪੀੜੇ ਤੱਕ ਉਹਨੇ ਸਿੱਖਿਆਵਾਂ ਨੂੰ ਉਹਨਾਂ ਦੇ ਬਲੀਦਾਨਾਂ ਨੂੰ ਲੈ ਕੇ ਜਾਣਾ ਕਿ ਕਿਵੇਂ ਹਡੋਲ ਰਹਿਣਾ ਹੈ ਕਿਵੇਂ ਮੁਸੀਬਤਾਂ ਦੇ ਵਿੱਚ ਵੀ ਜਿਹੜਾ ਉਸ ਆਪਣੇ ਧਰਮ ਨੂੰ ਆਪਣੇ ਜਿਹੜਾ ਜਦੋਂ ਕਾਹੂ ਨੂੰ ਕਾਇਮ ਰੱਖਣਾ ਉਹ ਇੱਥੋਂ ਸਿੱਖਿਆ ਜਾ ਸਕਦਾ ਉਹ ਕਿਤੇ ਦੁਨੀਆ 'ਚ ਇਹੋ ਜਿਹਾ ਨਹੀਂ